ਇੱਥੇ ਖਲੋਤੀ ਸੀ, ਮੈਂ ਨਾਰੀਅਲ ਪਾਣੀ ਪੀ ਰਿਹਾ ਸੀ ਇੱਥੇ ਖਲੋਤਾ, ਬਿਲਕੁਲ ਸਾਈਡ ਤੇ ਲਾਈ ਹੋਈ ਹੈ ਗੱਡੀ, ਤੇ ਪਿੱਛੋਂ ਹੀ ਉੱਡਦੇ ਆਏ ਜੇ, ਪਿੱਛੋਂ ਉੱਡਦੇ ਆਏ ਆ ਤੇ ਸਾਈਡ ਤੋਂ ਸਾਰੀ ਗੱਡੀ ਉਡਾ ਗਏ ਮੇਰੀ। ਮੈਂ ਬਿਲਕੁਲ ਸਾਈਡ ਤੇ ਖਲੋਤਾ, ਇਧਰੋਂ ਮਾਰ ਕੇ ਸਿੱਧਾ ਉਧਰ ਗਏ ਆ, ਗਰਿੱਲਾ ਤੋੜ ਕੇ ਅੰਦਰ ਵੜੀ ਹੈ ਗੱਡੀ, ਉੱਡਦੀ ਗਈ ਹੈ ਉਧਰ ਤੱਕ। ਜੇ ਉਸ ਸਾਈਡ ਤੇ ਨਿਕਲ ਜਾਂਦੀ, ਉਧਰ ਹੋਰ ਜਾਨ ਜਾਨ ਦਾ ਨੁਕਸਾਨ ਹੋ ਜਾਣਾ, ਨੁਕਸਾਨ ਹੋਇਆ ਹੀ ਹੋਇਆ।
ਇੱਕ ਮਿੰਟ ਭਾ, ਕੈਮਰਾ ਕੱਟ ਗਿਆ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਪਾਰੁਲ ਜੇ। ਮੇਰੀ ਗੱਡੀ 'ਤੇ ਅ, ਇਹਨਾਂ ਦੀ ਗੱਡੀ ਵੱਜੀ ਹੈ, ਪ੍ਰੋਪਰ ਪੀਤੀ ਹੋਈ ਸੀ ਇਹਨਾਂ ਨੇ। ਮੈਂ ਉਧਰ ਨਾਰੀਅਲ ਪਾਣੀ ਪੀ ਰਿਹਾ ਸਾਈਡ ਤੇ ਲਾ ਕੇ ਗੱਡੀ, ਇਹਨਾਂ ਦੀ ਗੱਡੀ ਪਿੱਛੋਂ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ 'ਚ ਬਹੁਤ ਜ਼ਬਰਦਸਤ ਵੱਜੀ ਹੈ। ਮੇਰੀ ਵਾਈਫ ਪ੍ਰੈਗਨੈਂਟ ਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ, ਤੇ ਫੇਰ ਵੀ ਉਧਰੋਂ ਵੱਜ ਕੇ ਇਧਰੋਂ ਉੱਡਦੀ ਆਈ ਹੈ ਗੱਡੀ ਇਹਨਾਂ ਦੀ, ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰੋਪਰ। ਆਂਦੇ ਹੀ ਬਾਹਰ ਇਹ ਬੋਤਲਾਂ ਸੁੱਟ ਰਹੇ ਆਪਣੀਆਂ, ਤੇ ਹੋਰ ਕੀ ਕਹਿ ਸਕਦੇ ਆ। ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਤੁਹਾਡੀ ਵਾਈਫ ਨੂੰ ਕੋਈ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਅ, ਨ- ਨਹੀਂ ਤੇ ਹੋ ਜਾਣਾ ਸੀ।
ਪੁਲਿਸ
ਸਰ, ਉਹ ਗੱਡੀ ਤੇਜ਼ ਵੀ ਗੱਡੀ ਤੇਜ਼ ਹੈਗੀ ਸੀ?
ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ। ਮੈਂ ਤੇ ਉਧਰ ਸਾਈਡ ਤੇ ਖ- ਖਲੋਤਾ ਨਾਰੀਅਲ ਪਾਣੀ ਪੀ ਰਿਹਾ ਸੀ, ਠੀਕ ਹੈ, ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਹਾ ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ।
ਅੱਛਾ ਜੀ।
ਕਿਹੜੀ ਸਾਈਡ ਤੋਂ ਆ ਰਹੇ ਸੀ ਸਰ?
ਇਹ ਇਧਰੋਂ ਮਜੀਠਾ ਰੋਡ ਵੱਲੋਂ, ਲਾਈਟਾਂ ਤੋਂ, ਫੋਰਸ ਚੌਂਕ ਚੋਂ।
ਮਤਲਬ ਮਤਲਬ ਦਾਰੂ ਪੂਰੀ ਪੀਤੀ ਹੋਈ ਇਹਦੇ ਵੱਲੋਂ ਜੀ?
ਹਾਂਜੀ, ਡਰਿੰਕ ਪੂਰੀ, ਉਹਨਾਂ ਨੂੰ ਹੋਸ਼ ਨਹੀਂ ਹੈਗੀ, ਉਹ ਕਰ ਕੀ ਰਹੇ ਆ, ਉਹ ਬੋਲਦੇ ਕੀ ਪਏ, ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਪ੍ਰਸ਼ਾਸਨ ਕੋਲੋਂ?
ਮੌਕੇ ਤੇ ਆਇਆ ਪੁਲਿਸ ਪ੍ਰਸ਼ਾਸਨ?
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਹਾਂਜੀ, ਪ੍ਰਸ਼ਾਸਨ ਇਹ ਸਾਰਾ ਜੋ ਵੀ ਹੈ ਨੁਕਸਾਨ ਉਹਨਾਂ ਨੂੰ ਕਹੋ ਭਰੇ ਤੇ ਇਹਨਾਂ ਨੂੰ ਇਹਨਾਂ ਨੂੰ ਵ- ਵੱਧ ਤੋਂ ਵੱਧ ਜੋ ਵੀ ਸਜ਼ਾ ਹੋ ਸਕਦੀ ਹੈ ਉਹ ਕਰਵਾਉਣ।
ਸਭ ਸਮਝਦੇ ਜਿਹੜੀ ਸਰਕਾਰੀਆਂ ਗਰਿੱਲਾਂ ਲੱਗੀਆਂ, ਇਹ ਵੀ ਤੋੜ ਕੇ ਉਹਨੇ।
ਇਹ ਤੇ ਸਾਰਾ ਕੁਝ ਤੋੜ ਕੇ ਅੰਦਰ ਉੱਡਦੀ ਆਈ ਹੈ। ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ, ਸਾਰੀਆਂ ਉਡਾ ਕੇ ਆਣੀਆਂ ਸੀ ਉਹਨੇ।
ਲੱਗਦਾ ਕਿ ਜਾਨ ਮਾਲ ਦਾ ਵੀ ਖਤਰਾ ਹੋ ਸਕਦਾ ਹੈ ਕਿਸੇ ਨੂੰ?
ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ, ਮੇਰਾ ਆਪਣਾ ਹੋ ਸਕਦਾ ਸੀ। ਇਹ ਬਾਈਕ, ਇਹ ਗੱਡੀ ਪਿੱਛੇ ਵੱਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਮੇਰਾ।
ਕਿੰਨੀ ਕੁ ਕਿੰਨੀ ਕੁ ਸਪੀਡ ਤੇ ਗੱਡੀ ਹੈਗੀ ਸੀ ਭਾਜੀ?
ਘੱਟੋ ਘੱਟ ਸੱਤਰ ਅੱਸੀ ਦੀ ਸਪੀਡ ਤੇ ਸੀ ਗੱਡੀ ਹੈ।
ਇਹ ਤੇ ਕਿਹੜਾ ਇਲਾਕਾ?
ਇਹ ਇਲਾਕਾ ਹੀ ਕੰਪਨੀ ਬਾਗ ਦੇ ਬਾਹਰ ਠੰਡੀ ਖੂਹੀ ਦੇ ਸਾਹਮਣੇ ਆ। ਇਹ ਗੱਡੀਆਂ, ਦੋ ਗੱਡੀਆਂ ਆ ਰਹੀਆਂ ਸੀ ਫੋਰ ਐਸ ਚੌਂਕ ਵੱਲੋਂ ਨਾਵਲਟੀ ਨੂੰ ਜਾ ਰਹੀਆਂ ਸੀ।
ਛੱਤੀ ਬਟਾ ਬਾਰਾਂ ਗਲੀ
ਇਹਨਾਂ ਗੱਡੀ ਆਪਸ ਵਿੱਚ ਇੱਕ ਟਰੱਕ ਟਕਰਾ ਕੇ ਤੇ ਆਹ ਜਿਹੜਾ ਮੈਟਰੋ ਵਾਲਾ ਵੇ ਆ, ਇਹਦੇ ਵਿੱਚ ਗੱਡੀ ਵੜ ਗਈ। ਸਟੀਅਰ ਟੁੱਟ ਕੇ ਜਿਹੜੀ ਗ੍ਰਿਲ ਲੱਗੀ ਆ, ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ। ਗੱਡੀ ਤਰ੍ਹਾਂ ਕੇ ਵੱਜੀ ਆ, ਉਹਦਾ ਸਿਵਲ ਹਸਪਤਾਲ ਨੂੰ ਖੜਿਆ ਗਿਆ, ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ। ਜੋ ਜੀ ਗਾਂਹ ਸਥਿਤੀ ਆਊ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਇਹਨਾਂ ਵੱਲੋਂ ਸਰ, ਗੱਡੀ ਵੱਲੋਂ ਕਿ ਬਹੁਤ ਜ਼ਿਆਦਾ ਸ਼ਰਾਬ ਇਹਨਾਂ ਦਾ ਗਿਆ ਹੈ।
ਉਹ ਡਾਕਟਰ ਸਾਹਿਬ ਦੱਸ ਸਕਦੇ ਆ, ਮੁਲਾਹਜ਼ਾ ਕਰਵਾਇਆ ਜਾ ਰਿਹਾ ਵੀ ਕੀ ਉਹਨੇ ਪੀਤਾ, ਕੀ ਖਾਧਾ ਹੈ।
ਸਰ, ਕੋਈ ਜਾਨੀ
ਭਾਜੀ ਉਹ
ਉਹਦੀ ਏਜ ਕੋਈ
ਜਾਨੀ
ਤੇ ਦੱਸਣਾ ਚਾਹੀਦਾ ਨਾ,
ਏਜ ਕਰੀ- ਨਹੀਂ, ਜਾਨੀ ਨੁਕਸਾਨ
ਨੁਕਸਾਨ ਤਾਂ ਨਹੀਂ ਹੋਇਆ ਸਰ? ਕੋਈ ਜਾਨੀ
ਹੋ ਸਕਦਾ ਸੀ।
ਕਿਸੇ ਬੰਨੇ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਗੱਡੀਆਂ ਦਾ।
ਸਰ, ਕੀ ਕਾਰਵਾਈ ਕੀਤੀ ਜਾਏਗੀ ਉਹਦੇ ਤੇ?
ਜੋ ਵੀ ਉਹ ਡਾਕਟਰ ਰਿਪੋਰਟ ਦਾ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।